ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਹੈ ਜੀ, ਕਾਟਨ ਸਟਾਫ ਦਾ ਕੱਪੜਾ ਹੈਗਾ, ਠੀਕ ਹੈ ਜੀ। ਇਹਦੇ ਵਿੱਚੋਂ ਤੁਹਾਨੂੰ ਸਾਰੇ ਸੂਟ ਦੀ ਆਪਾਂ ਕਟਿੰਗ ਤੇ ਕੱਪੜਾ ਉਤਾਰਨ ਦਾ ਤਰੀਕਾ ਦੱਸਾਂਗੇ, ਕਾਟਾ ਨਹੀਂ ਦੱਸਾਂਗੇ। ਕਮੀਜ਼ ਕਿਸ ਤਰ੍ਹਾਂ ਉਤਾਰਿਆ ਜਾਂਦਾ, ਬਾਜੂ ਦੀ ਲੰਬਾਈ ਕਿਸ ਤਰ੍ਹਾਂ ਉਤਾਰੀ ਜਾਂਦੀ ਹੈ, ਪੌਂਚੇ ਕਿਸ ਤਰ੍ਹਾਂ ਉਤਾਰੇ ਜਾਂਦੇ ਆ, ਬਾਟਮ ਕਿਸ ਤਰ੍ਹਾਂ ਉਤਾਰੀ ਜਾਂਦੀ, ਦੇਖੋ ਇਸ ਵੀਡੀਓ ਦੇ ਵਿੱਚ। ਹੁਣ ਆ ਦੇਖੋ ਜੀ, ਘੇਰ ਲੋਟ ਕੱਪੜਾ ਹੈਗਾ, ਕਮੀਜ਼ ਦੀ ਲੈਂਥ 43 ਇੰਚ ਤਿਆਰ ਆ, 46 ਦੀ ਕਟਾਈ ਕੀਤੀ ਜਾਣੀ ਆ। ਕਮੀਜ਼ ਦਾ ਘੇਰ 20 ਇੰਚ ਤਿਆਰ ਆ, 24 ਇੰਚ ਦੀ ਕਟਾਈ ਕੀਤੀ ਜਾਣੀ ਆ। ਇੰਨਾ ਹੀ ਮੈਂ ਤੁਹਾਨੂੰ ਦੱਸੂਗੀ, ਕਾਟਾ ਮੈਂ ਨਹੀਂ ਦੱਸੂਗੀ। ਕਾਟਾ ਤੁਹਾਨੂੰ ਇਸ ਨਾਪ ਦੀਆਂ ਆਪਾਂ ਵੀਡੀਓ ਪਾ ਚੁੱਕੇ ਆ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਇਹ ਕਿਸੇ ਭੈਣ ਦਾ ਕਮੈਂਟ ਆਇਆ ਸੀ ਵੀ ਸਾਨੂੰ ਕਮੀਜ਼ ਤੋਂ ਲੈ ਕੇ ਬਾਟਮ ਤੱਕ ਸਾਰੇ ਕਮੀਜ਼ 5 ਮੀਟਰ ਦੇ ਵਿੱਚੋਂ ਕੱਪੜਾ ਉਤਾਰਨ ਦਾ ਤਰੀਕਾ ਦੱਸੋ ਜੀ। ਅੱਜ ਭੈਣੋ ਵੀਡੀਓ ਦੇਖ ਲਓ ਤੁਸੀਂ ਧਿਆਨ ਦੇ ਨਾਲ, ਠੀਕ ਹੈ ਜੀ। ਆ ਦੇਖੋ, ਜਿੰਨੀ ਤੁਹਾਡੀ ਲੈਂਥ ਹੋਈ, ਤੁਸੀਂ ਲੈਂਥ ਉਤਾਰਨੀ ਹੈ 46 ਕੇ 47 ਇੰਚ, ਠੀਕ ਹੈ ਜੀ। 46 ਇੰਚ ਉਤਾਰ ਲਓ, 43 ਇੰਚ ਉਹ ਤਿਆਰ ਆ, 3 ਇੰਚ ਐਕਸਟਰਾ ਮਾਰਜਨ ਹੋ ਜਾਊਗਾ ਤਰਪਾਈ ਦਾ, ਠੀਕ ਹੈ ਜੀ। ਆਹ ਕੱਪੜਾ ਆਪਾਂ ਐਕਸਟਰਾ ਇੱਧਰ ਸੁੱਟ ਲਿਆ ਤੇ ਆਹ ਆਪਾਂ ਵਿਛਾ ਲਿਆ। ਇਹ ਤੋਂ ਵਿਛਾਉਣ ਦਾ ਮਤਲਬ ਜਿੰਨਾ ਆਪਣਾ ਕਮੀਜ਼ 46 ਇੰਚ ਹੈ, 46 ਇੰਚ ਇਸ ਤਰ੍ਹਾਂ ਫੀਤੇ ਨਾਲ ਨਾਪ ਲਓ ਪਹਿਲਾਂ। ਘੇਰ ਲੋਟ ਹੈ, ਇਹਨੂੰ ਡਬਲ ਫੋਲਡਿੰਗ ਕਰਕੇ ਉਤਾਰਨਾ ਤੇ ਘੇਰ 24 ਇੰਚ ਹੈ, ਇਸ ਲੋਟ ਘੇਰ ਨਹੀਂ ਆ ਰਿਹਾ, ਡਬਲ ਫੋਲਡਿੰਗ ਕਰਕੇ ਘੇਰ ਆਊਗਾ ਜੀ। ਆਹ ਦੇਖੋ, ਹੁਣ ਹੈਗਾ 43 ਤਿਆਰ ਆ, 46 ਦੀ ਇਸ ਤਰ੍ਹਾਂ ਕਟਾਈ ਕਰ ਲਓ ਜੀ। ਆਹ ਲਓ ਜੀ, ਇਹਦੀ ਮਾਰਕਿੰਗ ਕੱਚੀ ਇਸ ਤਰ੍ਹਾਂ ਕਰ ਲਈ। ਦੇਖੋ ਭੈਣੋ, ਇਸ ਤਰ੍ਹਾਂ ਮਾਰਕਿੰਗ ਕਰ ਲਈ, ਇਹਨੂੰ ਡਬਲ ਇੱਥੋਂ ਫੋਲਡਿੰਗ ਕਰ ਲਿਆ। ਇੱਥੋਂ ਫੋਲਡਿੰਗ ਕਰਕੇ ਆ ਲਹਿਰ ਆ ਜਿਹੜੀ ਇੱਧਰ ਲਿਜਾ ਕੇ ਮਿਲਾ ਦਿੱਤੀ, ਕਮੀਜ਼ ਦਾ ਕੱਪੜਾ ਉਤਾਰ ਦਿੱਤਾ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਜੀ ਕਮੀਜ਼ ਦਾ ਕੱਪੜਾ ਉਤਰ ਜੂਗਾ ਇਸ ਤਰ੍ਹਾਂ ਆਪਣੇ ਦਾ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਬਾਲ ਵਗੈਰਾ ਕੱਢ ਕੇ ਵਿਛਾ ਲਿਓ ਪਹਿਲਾਂ, ਉਤਾਰਨ ਤੋਂ ਪਹਿਲਾਂ ਵੀ ਨਾਪ ਲਿਓ ਕੇਰਾ ਲੈਂਥ। ਜਦੋਂ ਕੇਰਾ ਤਾਂ ਆਪਾਂ ਜਿੱਥੇ ਮਾਰਕਿੰਗ ਕੀਤੀ ਆ ਉੱਥੋਂ ਦੂਹਰਾ ਕਰਕੇ ਰੱਖ ਲਿਆ ਤੇ ਹੁਣ ਕੇਰਾ ਫੇਰ ਫੀਤਾ ਮਾਰੋ। ਜਦੋਂ ਦੂਹਰਾ ਹੋ ਗਿਆ, ਫੀਤਾ ਫੇਰ ਮਾਰੋ। ਫੀਤਾ ਮਾਰਨ ਦੇ ਨਾਲ ਆਪਾਂ ਨੂੰ ਕਲੀਅਰ ਹੋ ਜਾਂਦਾ ਵੀ ਵਾਕਿਆ ਹੀ ਓਨਾ ਕਮੀਜ਼ ਕੱਪੜਾ ਉੱਪਰ ਜਾ ਕੇ ਫੋਲਡਿੰਗ ਹੋ ਗਿਆ, ਠੀਕ ਹੈ। ਵੈਸੇ ਤਾਂ ਆਪਾਂ ਮਾਰਕਿੰਗ ਕਰ ਹੀ ਲਈ ਸੀ। ਆ ਦੇਖੋ, ਹੁਣ ਇੰਚੀ ਟੇਪ ਮਾਰਨਾ, ਤਿੰਨ ਜਗ੍ਹਾ ਤੇ ਮਾਰਨਾ ਇਸ ਤਰ੍ਹਾਂ, 47, 46, 46, 46, 46। ਓਕੇ, ਇਸ ਤਰ੍ਹਾਂ ਹੁਣ ਕੱਪੜਾ ਕੱਟ ਦਿਓ। ਇਹ ਹੋ ਗਿਆ ਆਪਣਾ ਕਮੀਜ਼ ਦੀ ਲੈਂਥ। 43 ਤਿਆਰ ਆ, 46 ਦੀ ਕਟਾਈ ਕਰ ਦਿੱਤੀ, ਠੀਕ ਹੈ ਜੀ। ਇਹ ਕਰ ਦਿੱਤੀ। ਹੁਣ ਇਹ ਕੱਪੜਾ ਇਸ ਤਰ੍ਹਾਂ ਚੱਕਣਾ, ਇਹਨੂੰ ਸਿੰਗਲ ਕਰ ਲਿਓ ਜੀ, ਇਸ ਤਰ੍ਹਾਂ ਸਾਰਾ ਕੱਪੜਾ ਸਿੰਗਲ ਕਰ ਲਿਆ। ਸਿੰਗਲ ਕਰਕੇ ਨੋਕ ਨਾਲ ਨੋਕ, ਜਿਵੇਂ ਆਪਾਂ ਦੁਪੱਟੇ ਦੀ ਤਹਿ ਲਾਉਂਦੇ ਹੁੰਦੇ ਆ, ਉਸ ਤਰ੍ਹਾਂ ਤਹਿ ਲਾ ਲਿਓ। ਆ ਲਓ ਜੀ, ਇਸ ਤਰ੍ਹਾਂ ਨੋਕ ਨਾਲ ਨੋਕ ਮਿਲਾਇਓ, ਇਸ ਤਰ੍ਹਾਂ ਤਹਿ ਲਾ ਲਿਓ ਇੱਕ ਤਰ੍ਹਾਂ। ਠੀਕ ਹੈ ਜੀ, ਤਿੰਨ ਤਹਿਆਂ ਲੱਗ ਜਾਣਗੀਆਂ ਇਹਦੀਆਂ। ਤੁਹਾਨੂੰ ਮੈਂ ਅੱਗੇ ਦੱਸਦੀ ਹਾਂ ਕੀ ਕਰਨਾ। ਆ ਲਓ ਜੀ, ਜਿਵੇਂ ਆਪਾਂ ਕੱਪੜੇ ਦੀ ਤਹਿ ਲਾਉਂਦੇ ਹੁੰਦੇ ਉਵੇਂ ਲਾ ਲਈ ਤਹਿ, ਦੁਪੱਟੇ ਦੀ ਤਹਿ ਲੱਗਦੀ ਹੈ ਨਾ, ਉਵੇਂ ਤਹਿ ਲਾ ਲਈ। ਹੁਣ ਇੱਧਰਲੀ ਨੋਕ ਤੋਂ ਜਾਂ ਉੱਧਰਲੀ ਨੋਕ ਤੋਂ ਕਿਸੇ ਪਾਸੇ ਮਰਜ਼ੀ ਰੱਖ ਲਿਓ, ਤੇ ਇੱਧਰਲੇ ਜਿਹੜੀ ਕੰਨੀ ਆ, ਕੰਨੀ ਤੋਂ ਵੱਖਰਾ ਘੇਰ ਨਾਪਣਾ ਆਪਾਂ, ਕਿਉਂਕਿ ਕੰਨੀ ਆਪਾਂ ਕੱਟਣੀ ਹੁੰਦੀ ਆ, ਹਨਾ। ਕੰਨੀ ਵਿੱਚ ਨਾ ਨਾਪਿਓ, ਜਿਹੜਾ ਤੁਸੀਂ ਘੇਰ ਨਾਪੋਗੇ ਉਹਦੇ ਵਿੱਚ ਕੰਨੀ ਨਹੀਂ ਨਾਪਣੀ ਔਰ ਪਾਸੇ ਨਾਪਣਾ ਉਹਦੇ। ਠੀਕ ਹੈ, ਹੁਣ ਆਪਣਾ ਨੂੰ ਚਾਹੀਦਾ ਘੇਰ ਇਹਨਾਂ ਦਾ 20 ਇੰਚ ਤਿਆਰ ਹੈ, 24 ਦੀ ਕਟਾਈ ਕਰਨੀ ਹੈ ਜੀ। ਕੰਨੀ ਐਕਸਟਰਾ ਨਾ ਰੱਖ ਦਿਓ, ਕੰਨੀ ਤੋਂ ਅੰਦਰ ਰੱਖਦੇ ਹੋਏ ਐਂਚੀ ਟੇਪ ਇਸ ਤਰ੍ਹਾਂ 24 ਦੀ ਕਟਾਈ ਕਰੋ। ਆ ਲਓ ਜੀ, ਇਹ ਹੋ ਗਿਆ ਕਮੀਜ਼ ਦਾ ਘੇਰ, ਉੱਤਰ ਕੇ ਦੋਨੇ ਪੱਲੇ ਹੋ ਗਏ ਓਕੇ। ਆ ਲਓ ਜੀ, ਆਹ ਕਮੀਜ਼ ਦੇ ਪੱਲੇ ਹੋ ਗਏ ਦੋਨੇ, ਇਹਨੂੰ ਸਾਈਡ ਤੇ ਕਰਤਾ ਜੀ। ਹੁਣ ਆ ਜਾਓ ਇਸ ਚੀਜ਼ ਤੇ। ਇਸ ਚੀਜ਼ ਨੂੰ ਆਪਾਂ ਵਰਤਾਂਗੇ ਪੌਂਚਿਆਂ ਦੇ ਵਿੱਚ। ਪੌਂਚਿਆਂ ਦੇ ਵਿੱਚ ਕਿਸ ਤਰ੍ਹਾਂ ਵਰਤਾਂਗੇ, ਆ ਦੇਖੋ ਕਿੰਨਾ ਤੁਹਾਡੀ ਸਲਵਾਰ ਦੇ ਵਿੱਚ ਜਿਹੜੀ ਪੌਂਚੇ ਦੀ ਲੈਂਥ ਪੈਣੀ ਹੈ, ਪੱਟ ਕਹੋਗੇ, ਪੌਂਚੇ ਕਹੋਗੇ, ਕੀ ਕਹੋਗੇ ਤੁਸੀਂ, ਉਹਦੀ ਲੈਂਥ ਕਿੰਨੀ ਪੈਣੀ ਹੈ। ਲੈਂਥ ਪੈਣੀ ਹੈ ਇਹਨਾਂ ਦੀ 37 ਇੰਚ ਸਲਵਾਰ ਆ, 36 ਕੇ 37 ਇੰਚ ਆ, 36 33 ਦੀ ਕਟਾਈ ਕੀਤੀ ਜਾਣੀ ਹੈ ਜੀ ਪੌਂਚਿਆਂ ਦੀ। ਇਸ ਤਰ੍ਹਾਂ ਨਾਪੋ 33 ਇੰਚ, ਜਿਹੜਾ ਕਮੀਜ਼ ਨਾਲੋਂ ਕੱਪੜਾ ਉਤਰਿਆ ਉਹ ਵਾਲਾ ਕਮੀਜ਼ ਦੇ ਪੱਲੇ ਆ ਉਤਰ ਗਿਆ ਪਾਸੇ ਵਾਲਾ ਕੱਪੜਾ ਜੀ, 33 ਇੰਚ ਇਸ ਤਰ੍ਹਾਂ ਜੀ, 33 33 ਇੰਚ ਦੀ ਇਸ ਤਰ੍ਹਾਂ ਲੈਂਥ ਉਤਾਰ ਲੈਣੀ ਹੈ ਜੀ। ਆ ਲਓ ਜੀ, 33 ਦੀ ਲੈਂਥ ਉਤਾਰਨ ਤੋਂ ਬਾਅਦ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ। ਇੱਕ ਹੋਰ ਚੀਜ਼ ਹੈ ਜੀ, 33 ਦੀ ਜਿਹੜੀ ਲੈਂਥ ਉਤਾਰਨੀ ਹੈ, ਬੰਦ ਸਾਈਡ, ਖੁੱਲ੍ਹਾ ਪਾਸਾ ਇੱਕ ਪਾਸੇ, ਬੰਦ ਸਾਈਡ ਇੱਕ ਪਾਸੇ ਰੱਖਿਓ ਜੀ। ਆ ਲਓ ਜੀ, ਆ ਦੇਖੋ, ਆ 33 ਦੀ ਉਤਾਰ ਕੇ ਆਹ ਵਾਲਾ ਜਿਹੜਾ ਕੱਪੜਾ ਹੈ ਬੰਦ ਸਾਈਡ ਸੀਗੀ ਤਾਂ ਇੰਨਾ ਹੋ ਗਿਆ ਸਿੰਗਲ ਕਰਕੇ। ਇਹਨੂੰ ਪੌਂਚਿਆਂ ਥੱਲੇ, ਗਲੇ ਥੱਲੇ ਔਰ ਬੈਲਟ 'ਚ ਵਰਤਿਆ ਜਾ ਸਕਦਾ। ਬੈਲਟ ਤਾਂ ਇਸ 'ਚੋਂ ਨਿਕਲੇ ਹੋਣੀ ਆ, ਦੇਖੋ ਹੁਣ ਬੈਲਟ ਵੀ। ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲਿਓ। ਜਿਹੜਾ ਪੌਂਚੇ ਵਾਲਾ ਕੱਪੜਾ ਚੌੜਾਈ ਜ਼ਿਆਦਾ ਗਈ ਨਾ, ਜਿਹੜਾ ਜ਼ਿਆਦਾ ਚੌੜਾਈ ਦੇ ਕਾਰਨ ਆਪਾਂ ਇੱਥੋਂ ਕੱਢ ਲੈਣਾ ਕੱਪੜਾ। ਆ ਲਓ ਜੀ, ਹੁਣ ਮੈਂ ਤੁਹਾਨੂੰ ਸਾਰਾ ਕੱਪੜਾ ਸ਼ਰਟ ਦਾ ਪਹੁੰਚਿਆਂ ਦਾ ਔਰ ਬਾਜੂ ਦਾ ਕੱਢਣਾ ਦੱਸ ਰਹੀ ਹਾਂ ਜੀ, ਧਿਆਨ ਨਾਲ ਦੇਖਿਓ ਵੀਡੀਓ। ਆਹ ਦੇਖੋ, ਇਹ ਵੀਡੀਓ ਨਵੀਆਂ ਭੈਣਾਂ ਦੇ ਲਈ, ਠੀਕ ਹੈ ਜੀ। ਉਹ ਕੋਈ ਨਵੀਂ ਭੈਣ ਹੀ ਹੋਊ ਜਿਨ੍ਹਾਂ ਨੇ ਕਮੈਂਟ ਕੀਤਾ ਹੋਊ ਵੀ ਭੈਣੇ 5 ਮੀਟਰ ਕੱਪੜੇ ਦੇ ਸਾਰਾ ਕੱਪੜੇ ਦਾ ਐਸਟੀਮੇਟ ਦੱਸੋ ਸਾਨੂੰ, ਕਿਸ ਤਰ੍ਹਾਂ ਉਹ ਕਰਦੇ ਆ। ਦੇਖੋ, ਆਹ ਨੋਕ ਲਾ ਕੇ ਇੱਥੋਂ 12.5 ਤੇ ਤੁਸੀਂ ਚੌੜਾਈ ਬਹੁਤ ਆ ਜੀ ਪੌਂਚੇ ਦੀ, ਤੇ ਆਪਣੀ ਅੱਗੇ ਬੈਲਟ ਰਹਿ ਜੂ 6.5 ਇੰਚ, ਓਕੇ ਆ ਜੀ। ਇਸ ਤਰ੍ਹਾਂ ਕੱਟ ਦਿਓ। ਇੱਕ ਤਾਂ ਨਾਲ ਹੀ ਆਪਣੀ ਜਦੋਂ ਆਪਾਂ ਜਿਹੜੀ ਆਪਾਂ ਲੈਂਥ ਪੱਲਿਆਂ ਦੀ ਉਤਾਰੀ ਸੀ ਕਮੀਜ਼ ਦੇ ਦੀ ਬੈਕ ਔਰ ਫਰੰਟ ਦੀ, ਉਹਦੇ ਵਿੱਚੋਂ ਪੌਂਚੇ ਉਤਰਿਆ ਏ। ਆਹ ਵਾਲੀ ਜੀ ਬੈਲਟ ਇਹਨਾਂ ਦੇ ਹੈਗੀ ਆ 24 ਇੰਚ ਕਿ 23 ਇੰਚ ਤਿਆਰ ਆ, 23 ਇੰਚ ਆ ਜੀ। ਆਹ ਲਓ, ਇਸ ਤਰ੍ਹਾਂ 23 ਇੰਚ ਦੀ ਮਾਰਕਿੰਗ, 3 2 ਇੰਚ ਐਕਸਟਰਾ ਮਾਰਜਨ, 25 ਦੀ ਕਟਾਈ ਕਰ ਲਿਓ ਜੀ। ਆਹ ਲਓ ਜੀ, 25 ਦੀ ਕਟਾਈ ਕਰਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕੱਟ ਦਿਓ। ਆਹ ਲਓ ਜੀ, ਆਹ ਆਪਣੇ ਪੌਂਚੇ ਹੋ ਗਏ, ਆਪਣੀ ਬੈਲਟ ਹੋ ਗਈ, ਆਪਣੇ ਕੋਲੇ ਗਲੇ ਗੁਲੇ ਨੂੰ ਕੱਪੜਾ ਯੂਜ਼ ਕਰਨਾ ਹੋਇਆ ਐਕਸਟਰਾ ਕੱਪੜਾ ਹੋ ਗਿਆ, ਆਪਣੇ ਕੋਲੇ ਪੱਲੇ ਹੋ ਗਏ। ਪੱਲਿਆਂ ਤੋਂ ਬਾਅਦ ਅੱਗੇ ਆ ਜਾਓ ਜੀ ਆਹ ਕੱਪੜੇ ਤੇ। ਆਹ ਲਓ, ਆਹ ਵਾਲਾ ਜਿਹੜਾ ਹੁਣ ਕੱਪੜਾ ਆਪਾਂ ਇਹਦੇ ਚੋਂ ਕੱਢਣਾ ਬਾਜੂ ਦਾ ਕੱਪੜਾ। ਇੱਕ ਚੀਜ਼ ਹੋਰ ਆ ਭੈਣੋ, ਦੇਖੋ ਤੁਸੀਂ ਇਹ ਗਲਤੀ ਨਾ ਕਰਿਓ ਵੀ ਜਿਵੇਂ ਆਪਾਂ ਕਮੀਜ਼ ਦੀ ਲੈਂਥ ਉਤਾਰ ਲਈ, ਲੈਂਥ ਉਤਾਰ ਕੇ ਜਿਹੜਾ ਪਾਸੇ ਵਾਲਾ ਕੱਪੜਾ ਹੋਇਆ ਉਹਦੇ ਤੋਂ ਕਈ ਭੈਣਾਂ ਬਾਜੂ ਉਤਾਰ ਲੈਣੀਆਂ। ਬਾਜੂ ਦੀ ਲੈਂਥ ਤਾਂ ਹੁੰਦੀ ਹੈ 19 ਇੰਚ ਤਿਆਰ, ਤੇ 19 ਇੰਚ ਤਿਆਰ ਤਾਂ ਆਪਾਂ ਉਹਦੇ ਨਾਲ ਉਤਾਰ ਲਈ। ਫਿਰ ਆਪਾਂ ਨੇ ਇੱਥੋਂ ਆਪਾਂ ਜਦੋਂ 33 ਇੰਚ ਦਾ ਪੱਲਾ ਉਤਾਰਾਂਗੇ ਨਾ 5 ਮੀਟਰ ਵਾਲੇ ਥਾਣ ਚੋਂ, ਉਹ ਘਟ ਜਾਂਦਾ ਜੀ। ਜੇ ਤੁਸੀਂ ਜ਼ਿਆਦਾਤਰ ਪੌਂਚਾ ਜਿਵੇਂ ਆਪਾਂ ਕਮੀਜ਼ ਦੀ ਲੈਂਥ ਉਤਾਰੀ ਆ, ਕਮੀਜ਼ ਦੀ ਲੈਂਥ ਦੇ ਉਤਾਰੋ ਨਾਲੋਂ ਐਕਸਟਰਾ ਕੱਪੜਾ ਉਹਦਾ ਪੌਂਚਾ ਪਾਇਆ ਕਰੋ। ਹੁਣ ਇੱਥੋਂ ਬਾਂਹ ਆਪਾਂ 19 ਇੰਚ ਉਤਾਰਾਂਗੇ ਕੱਪੜਾ, ਜਿਹੜਾ ਆਪਣਾ ਕੱਪੜਾ 5 ਮੀਟਰ ਦੇ ਵਿੱਚੋਂ 2.5 ਮੀਟਰ ਵਾਂਗੂ ਕੱਪੜਾ ਉਤਰ ਗਿਆ, 3 ਮੀਟਰ ਰਹਿ ਗਿਆ। 3 ਮੀਟਰ ਵਾਲੇ ਕੱਪੜੇ ਦੇ ਵਿੱਚੋਂ ਬਾਜੂ ਇਹਨਾਂ ਦੀ ਹੈਗੀ ਆ ਜੀ 16 ਤਿਆਰ ਆ, 17 ਦੀ ਕਟਾਈ ਕੀਤੀ ਜਾਊ, 19, 18.5, 19 ਦੀ ਕਟਾਈ ਕਰ ਦਿਓ ਜੀ, ਠੀਕ ਹੈ। ਜੇ ਆਪਾਂ 18 ਦੀ ਕਟਾਈ ਕਰ ਦਿੰਦੇ ਨਾ, 3 ਇੰਚ ਵੱਧ ਰੱਖ ਕੇ ਚੱਲਦੇ ਹਾਂ, ਫਿਰ ਜਿਹੜੀ ਆਪਾਂ ਇੱਥੇ ਆਹ ਵਾਲੀ ਤਰਪਾਈ ਫੋਲਡਿੰਗ ਤੋਂ ਥੋੜੀ ਮੋਟੀ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ। ਆਹ ਹੋ ਗਿਆ ਜੀ ਆਪਣੇ ਬਾਜੂ ਦਾ ਕੱਪੜਾ, ਓਕੇ ਆ। ਹੁਣ ਆਪਣੇ ਆ ਜਾਓ ਤੁਸੀਂ ਬਾਟਮ ਤੇ। ਬਾਟਮ ਦੇ ਲਈ ਆਪਣੇ ਇੰਨਾ ਕੱਪੜਾ ਰਹਿ ਗਿਆ। ਬਾਟਮ ਹੈਗੀ ਆਪਣੀ, ਹਾਂ, 33 ਦਾ ਪੌਂਚਾ ਕੱਟਿਆ, ਦੇਖੋ ਆਈਂ ਡਬਲ ਫੋਲਡਿੰਗ ਹੋ ਜਾਣਾ, ਠੀਕ ਹੈ ਜੀ। ਡਬਲ ਫੋਲਡਿੰਗ ਹੋ ਕੇ ਇਸ ਤਰ੍ਹਾਂ ਜੀ ਨੋਕ ਨਾਲ ਨੋਕ ਮਿਲਾ ਲਿਓ, ਜਿਵੇਂ ਦੁਪੱਟੇ ਦੀ ਤਹਿ ਲਾਉਂਦੇ ਹੁੰਦੇ ਆ ਉਦਾਂ ਹੀ ਲਾ ਲੈਣੀ ਆ। ਲਾਉਣ ਤੋਂ ਬਾਅਦ ਇਸ ਤਰ੍ਹਾਂ ਨਾਪਿਓ ਇਹਨੂੰ, ਇਸ ਤਰ੍ਹਾਂ ਨਾਪ ਲਿਓ। ਆਹ ਦੇਖੋ ਜੀ, ਇਸ ਤਰ੍ਹਾਂ ਨਾਪ ਕੇ 33 ਇੰਚ ਦੀ ਲੈਂਥ ਉਤਾਰੋ। ਆਹ ਲਓ ਜੀ, 33 ਇੰਚ ਦੀ ਲੈਂਥ ਉਤਾਰ ਲਈ ਇਸ ਤਰ੍ਹਾਂ ਜੀ। ਇਸ ਤਰ੍ਹਾਂ ਉਤਾਰਨ ਤੋਂ ਬਾਅਦ 10 ਇੰਚ ਝੋਲੀ ਦਾ ਬਚਦਾ, ਓਕੇ ਆ। ਡਬਲ ਫੁੱਲ ਭਾਰੀ ਜਿਹੜੀ ਬਾਟਮ ਆ, ਸਲਵਾਰ ਬਣ ਕੇ ਵੀ ਆਪਣੀ ਰੈਡੀ ਹੋਊਗੀ। ਇਹਦੇ ਵਿੱਚੋਂ 5-6 ਇੰਚ ਕੱਪੜਾ ਐਕਸਟਰਾ ਐਕਸਟਰਾ ਹੈਗਾ ਜੀ, ਉਹ ਵੀ ਬਚ ਜੂਗਾ। ਆਪਣੀ ਸਲਵਾਰ ਦਾ ਕੱਪੜਾ ਨਿਕਲਿਆ ਆ, ਆਪਣੇ ਬਾਜੂ ਦਾ ਕੱਪੜਾ ਨਿਕਲਿਆ ਆ, ਆਪਣੀ ਸ਼ਰਟ ਦਾ ਕੱਪੜਾ ਬੈਕ ਔਰ ਫਰੰਟ ਦਾ ਨਿਕਲਿਆ ਆ, ਆਪਣੇ ਬੈਲਟ ਨਿਕਲਿਆ ਹੈ ਤੇ ਆ ਆਪਣੇ ਪੌਂਚਿਆਂ ਦਾ ਕੱਪੜਾ ਨਿਕਲਿਆ। 5 ਮੀਟਰ ਦੇ ਵਿੱਚੋਂ ਮੈਂ ਤੁਹਾਨੂੰ ਸਾਰਿਆਂ ਕੁਛ ਦਾ ਕੱਪੜਾ ਕੱਟਣਾ ਦੱਸ ਦਿੱਤਾ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ 5 ਮੀਟਰ ਕੱਪੜੇ ਨੂੰ ਵਰਤ ਲਿਆ ਕਰੋ। ਘੱਟ ਵੱਧ ਹੁੰਦਾ ਜਿਹੜਾ, ਜਿਵੇਂ ਤੁਸੀਂ ਕਮੀਜ਼ ਦੀ ਲੈਂਥ ਉਤਾਰਦੇ ਉਹਦੇ ਨਾਲ ਦੇ ਕੱਪੜੇ 'ਚ ਜੇ ਤੁਸੀਂ ਬਾਜੂ ਉਤਾਰਤੀ, ਫਿਰ ਤੁਹਾਨੂੰ 33 ਇੰਚ ਦਾ ਪੱਲਾ, ਦੂਜੇ ਜਿਹੜੀ 2.5 ਮੀਟਰ 3 ਮੀਟਰ ਕੱਪੜਾ ਬਚਿਆ ਉਹਦੇ 'ਚੋਂ ਉਤਾਰਨਾ ਪਊ, ਫਿਰ ਤੁਹਾਡੀ ਬਾਟਮ ਹੌਲੀ ਬਣੂਗੀ, ਬਾਟਮ ਸਲਵਾਰ ਹੌਲੀ ਬਣੂਗੀ, ਠੀਕ ਹੈ। ਜੇ ਤੁਸੀਂ ਕਮੀਜ਼ ਦੀ ਲੈਂਥ ਦੇ ਨਾਲੋਂ ਬਾਜੂ ਉਤਾਰੀ, ਫਿਰ ਤੁਹਾਡੀ ਸਲਵਾਰ ਫੁੱਲ ਭਾਰੀ ਬਣੂਗੀ। ਇਹ ਹੁੰਦਾ ਕੱਪੜੇ ਨੂੰ ਵਰਤਣ ਦਾ ਤਰੀਕਾ, ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।